नमस्कार, GH news India में आपका स्वागत है। ਮਰਸੀ ਵੈਲਫੇਅਰ ਸੁਸਾਇਟੀ ने गुरदासपुर के गोटपोखर गांव में आशा, उपाध्यक्ष, महिला विंग, पंजाब के निवास पर एक समारोह का आयोजन किया। समारोह में प्रेसिडेंट लवप्रीत ने बोलताई कहा, यह लोगों के भलाई के लिए काम करते हैं, जैसे कि गरीब लड़कियों के लिए विवाह की व्यवस्था करना, बेरोजगार लड़कियों के लिए सिलाई केंद्र खोलना और धारीवाल में उन्नीस दिसंबर को पांच गरीब लड़कियों की शादी होगी। उन्होंने कहा कि सभी धर्मों के कार्यकर्ता सोसाइटी से जुड़े हैं और हर धर्म का सम्मान किया जाता है। समाज में अच्छी सेवाएं देने वाले कार्यकर्ताओं और पत्रकारों को भी सम्मानित किया गया। एस मोकपार, आशा, बलविंदर सिंह, राजन, मोनिका, फलपलकी नहर लिली, रंगत कुमार और अन्य वरिष्ठ कार्यकर्ता और पदाधिकारी उपस्थित थे। गुरदासपुर से गुरदीप सिंह की रिपोर्ट।
ਬਹੁਤ ਹੀ ਅੱਗੇ ਲੈ ਕੇ ਜਾਣ ਵਾਸਤੇ ਬਹੁਤ ਸਟਰਗਲ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਸਿਸਟਰ ਸਟੇਜ ਤੇ ਆਮੰਤਰਿਤ ਕਰਦਾ ਹਾਂ, ਉਹ ਪਲੀਜ਼ ਆਣ ਕੇ ਦੋ ਸ਼ਬਦ ਸੁਸਾਇਟੀ।
ਨਸ਼ਿਆਂ ਦਾ ਰੁਝਾਨ ਬਹੁਤ ਤੁਰੇ ਜਾ ਰਿਹਾ ਹੈ, ਬਹੁਤ ਹੀ ਨਸ਼ਿਆਂ ਵੱਲ। ਸਾਡੀ ਸੁਸਾਇਟੀ ਇਸ ਕਰਕੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੀ ਆ ਕਿ ਨਸ਼ੇ ਛੱਡ ਕੇ ਖੇਡਾਂ ਵੱਲ ਆਓ ਤੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਖੁਸ਼ਹਾਲ ਬਣਾਓ ਤੇ ਪੰਜਾਬ ਦਾ ਨਾਂ, ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦਾ ਨਾਂ ਉਹ ਉੱਚਾ ਕਰ ਹੋ ਸਕੇ। ਤੇ ਉਹ ਤੋਂ ਬਾਅਦ ਜਿੰਨੇ ਵੀ ਸਾਡੇ ਕੋਰਸ ਨੇ ਸੁਸਾਇਟੀ ਦੇ ਵਿੱਚ, ਉਹ ਫ੍ਰੀ ਕਰਾਏ ਜਾਂਦੇ ਆ ਔਰ ਸਿੱਧਾ ਸਿਲਾਈ ਆ।
ਜਿਹੜੀ ਗਰੀਬ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਰਹੀ ਆ। ਇਹ ਸੁਸਾਇਟੀ ਆਉਣ ਵਾਲੇ ਸਮੇਂ 'ਚ ਉੱਨੀ ਦਸੰਬਰ ਨੂੰ ਧਾਰੀਵਾਲ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਦੀਆਂ ਬੇਟੀਆਂ ਨੂੰ ਉਹਨਾਂ ਦੇ ਵਿਆਹ ਕਰ ਰਹੀ ਆ, ਜਿਸ ਵਿੱਚ ਸਾਰਾ ਹੀ ਵਿਆਹ ਦਾ ਖਰਚਾ, ਜੋ ਵੀ ਕੁੜੀਆਂ ਨੂੰ ਸਮਾਨ ਦੇਈਦਾ ਦਾਜ ਦਾ, ਉਹ ਵੀ ਦੇ ਰਹੀ ਹੈ ਸੁਸਾਇਟੀ। ਔਰ ਨਸ਼ੇ ਦੇ ਖਿਲਾਫ ਯੂਥ ਦੇ ਖਿਲਾਫ ਯੂਥ ਨੂੰ ਨਾਲ ਲੈ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ ਉਪਰਾਲੇ ਕਰ ਰਹੀ ਆ ਵੀ ਯੂਥ ਨਸ਼ੇ ਤੋਂ ਮੁੜ ਕੇ ਗੇਮਾਂ ਵੱਲ ਉਤਸ਼ਾਹ ਹੋਵੇ।
ਇਸ ਦੇ ਨਾਲ ਹੀ ਸੁਸਾਇਟੀ ਦੇ ਅਹੁਦੇ ਦੇ ਚੇਅਰਮੈਨ ਦੇ ਬਾਵਜੂਦ ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ। ਔਰ ਪ੍ਰਭੂ, ਮੈਂ ਇਸ ਸੁਸਾਇਟੀ ਵਾਸਤੇ ਅਰਦਾਸ ਕਰਦਾ ਪਿਤਾ ਪਰਮੇਸ਼ਰ ਵੀ ਇਸ ਸੁਸਾਇਟੀ ਨੂੰ ਬੁਲੰਦ ਪਰਮੇਸ਼ਰ ਇੱਕ ਇੱਕ ਜਨ ਨੂੰ ਵਧੀਆ।
ਸੁਸਾਇਟੀ ਨੂੰ ਫੁੱਲ ਫਾਰਮ ਵਰਕ ਕਰਦੀ ਨੂੰ ਅੱਜ ਅਸੀਂ ਤੀਹ ਹਜ਼ਾਰ ਦੀ ਲੀਡ ਦੇ ਨਾਲ ਜਾ ਰਹੇ ਹਾਂ। ਇਹਦੇ ਲਈ ਤਾੜੀ ਤੇ ਬਣਦੀ ਹੈ ਨਾ ਫਿਰ ਸੁਸਾਇਟੀ ਵਾਸਤੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਸੁਸਾਇਟੀ ਦੇ ਨਾਲ ਜੁੜੀਏ, ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਮੇਰਾ ਟਾਰਗੇਟ ਆ ਉਹ ਦਸ ਲੱਖ ਦਾ ਹੋਵੇਗਾ, ਤੇ ਦਸ ਲੱਖ ਤਾਂ ਹੀ ਹੋ ਸਕਦਾ ਵਾ ਜੇ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਵਰਕ ਕਰ ਸਕਦੇ ਆ। ਮੈਂ ਇੱਕ ਗੱਲ ਤੁਹਾਨੂੰ ਕਹਿਣਾ ਹੁੰਦਾ ਹਰ ਵਾਰੀ ਮੀਟਿੰਗ ਦੇ ਵਿੱਚ ਵੀ ਆਪਾਂ ਜਿੰਨੇ ਵੀ ਜਾਣੇ ਆ, ਜ਼ਿਆਦਾ ਤੋਂ ਜ਼ਿਆਦਾ ਵਰਕ ਕਰੋ। ਜਿੱਥੇ ਸਾਡੀ ਟੀਮ ਦੀ ਜ਼ਰੂਰਤ ਪੈਂਦੀ ਆ, ਸਾਨੂੰ ਦੱਸੋ। ਸਾਡੀ ਟੀਮ ਜਿਹੜੀ ਆ ਚੁੱਪਹਿਰ ਚੌਵੀ ਘੰਟੇ ਤਿਆਰ ਰਹਿੰਦੀ ਆ। ਜੇ ਅਸੀਂ ਤਿਆਰ ਰਹਿੰਦੇ ਆ ਤਾਂ ਤੁਸੀਂ ਤਾਂ ਪਿੰਡਾਂ ਵਾਲੇ ਹੋ, ਤੁਹਾਨੂੰ ਤਾਂ ਜ਼ਿਆਦਾ ਐਕਟੀਵੇਟ ਰਹਿਣਾ ਚਾਹੀਦਾ। ਤੁਹਾਨੂੰ ਆਪਣੇ ਪਿੰਡਾਂ ਬਾਰੇ ਜ਼ਿਆਦਾ ਪਤਾ ਵਾ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਅਗਰ ਤੁਸੀਂ ਸਾਨੂੰ ਦੱਸੋਗੇ ਤਾਂ ਅਸੀਂ ਕੀ ਆ ਕਿ ਤੁਹਾਡੇ ਕੁਝ ਹੱਲ ਕਰ ਸਕਦੇ ਆ।
ਨਾਲ ਚੇਅਰਮੈਨ ਸਾਹਿਬ ਪ੍ਰਦੀਪ ਜੀ ਸਨਮਾਨ ਕਰਨਗੇ, ਸਨਮਾਨਿਤ ਕਰਨਗੇ, ਨਾਲ ਯੂਥ ਪ੍ਰਧਾਨ, ਨਾਲ ਵਾਈਸ ਪ੍ਰਧਾਨ ਜੀ। ਬਹੁਤ ਬਹੁਤ ਧੰਨਵਾਦ। ਸਾਡੀ ਜਾ ਰਿਹਾ ਨੇ। ਬਹੁਤ ਬਹੁਤ ਧੰਨਵਾਦ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਜਗ੍ਹਾ ਦੇ ਉੱਤੇ ਆਉਣ ਲਈ। ਸਾਡੇ ਪ੍ਰੈਜ਼ੀਡੈਂਟ ਸਾਹਿਬ, ਨਾਲ ਹੀ ਖੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਸੈਮਸਨ ਭਾਜੀ ਜੀ, ਬਹੁਤ thank you very much ਜੀ ਆਇਆਂ, welcome. ਬਹੁਤ ਬਹੁਤ ਧੰਨਵਾਦ ਜੋ ਤੁਸੀਂ ਬਹੁਤ ਹੀ ਕੀਮਤੀ ਸਮਾਂ ਕੱਢਿਆ ਸਾਡੀ ਸੁਸਾਇਟੀ ਦੇ ਵਾਸਤੇ, ਕੀਮਤੀ ਸਮਾਂ ਕੱਢਿਆ ਸਾਡੀ ਸੁਸਾਇਟੀ ਦੇ ਵਾਸਤੇ, thank you very much. ਸਾਡੇ ਪ੍ਰੈਜ਼ੀਡੈਂਟ ਸਾਹਿਬ ਵੱਲੋਂ, ਵਾਈਸ ਪ੍ਰੈਜ਼ੀਡੈਂਟ ਸਾਹਿਬ, ਯੂਥ ਦੇ ਪ੍ਰਧਾਨ ਲੱਕੀ ਨਾਥ ਜੀ ਵੱਲੋਂ, ਪ੍ਰਦੀਪ ਜੀ ਵੱਲੋਂ, ਜੋ ਤੁਸੀਂ ਸਾਡੀ ਸੁਸਾਇਟੀ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਸਭ ਦਾ।
ਬਹੁਤ ਬਹੁਤ ਧੰਨਵਾਦ। Thank you very much reporter ਸਾਹਿਬ ਜੀ, ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਇਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਇਸ ਮਰਸੀ ਵੈਲਫੇਅਰ ਸੁਸਾਇਟੀ ਦੇ ਥਰੂ ਯੂਨੀਫਾਰਮ ਵਗੈਰਾ ਦਿੱਤੇ ਜਾਂਦੇ ਹਨ ਤੇ ਆਪਣੇ ਬੱਚੇ ਜੋ ਹੈ ਯੂਥ ਦੇ ਵਿੱਚ ਨਾਲ ਜੋੜੋ, ਜੋ ਕਿ ਤੁਹਾਡੇ ਬੱਚੇ ਜੋ ਯੂਥ ਦੇ ਵਿੱਚ ਜੁੜ ਕੇ ਇੱਕ ਵਧੀਆ ਮਰਸੀ ਵੈਲਫੇਅਰ ਸੁਸਾਇਟੀ ਹੀ ਤੁਹਾਡੀ ਇੱਕ ਵਧੀਆ ਤਰੀਕੇ ਦੇ ਨਾਲ ਜੋ ਹੈ ਮਦਦ ਕਰ ਰਹੀ ਹੈ। ਤੇ ਤੁਸੀਂ ਆਪ ਸਰਪੰਚ ਸਾਹਿਬ, ਜਿੰਨੇ ਵੀ ਆਏ ਹੋਏ ਸਾਰੀ ਸੰਗਤ ਹੈ, ਉਹਨਾਂ ਦਾ
ਪੰਜਾਬ ਪ੍ਰਧਾਨ ਮਰਸੀ ਵੈਲਫੇਅਰ ਸੁਸਾਇਟੀ ਦਾ। ਮੈਂ ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦਾ ਕਿ ਜਿਸ ਨੇ ਸਾਨੂੰ ਇਹ ਕੰਮ ਕਰਨ ਲਈ ਆਪਣਾ ਸਮਝ ਦਿੱਤੀ ਆ। ਜਿਹੜੀ ਮ- ਮਰਸੀ ਵੈਲਫੇਅਰ ਸੁਸਾਇਟੀ ਆ, ਆਉਣ ਵਾਲੇ ਦਿਨਾਂ 'ਚ ਸਤਾਰਾਂ ਉੱਨੀ ਦਸੰਬਰ ਨੂੰ ਅ, ਪੰਜ ਮੈਰਿਜ ਜ਼ਰੂਰਤਮੰਦ ਪਰਿਵਾਰਾਂ ਲੜਕੀਆਂ ਦੀ ਹੋਏਗੀ, ਜਿਸ ਵਿੱਚ ਗਰੀਬਾਂ ਨੂੰ, ਜਿਹੜੀਆਂ ਜ਼ਰੂਰਤਮੰਦ ਆ ਬੱਚੇ, ਉਹਨਾਂ ਨੂੰ ਗਰਮ ਕੱਪੜੇ ਜਾਂ ਕੰਬਲ ਵੀ ਦਿੱਤੇ ਜਾਣਗੇ। ਜਿਹੜੇ ਵਿਧਵਾ ਲੇਡੀਜ਼ ਹੋਣਗੇ, ਉਹਨਾਂ ਨੂੰ ਕੰਬਲ ਵੀ ਵੰਡੇ ਜਾਣਗੇ। ਤੇ ਇਹ ਸਾਰਾ ਕੰਮ ਅਸੀਂ ਆਪਣੇ ਪਰਮੇਸ਼ਰ ਕੋਲ ਡਰਦੇ ਹੋਏ ਕਰਾਂਗੇ। ਆਉਣ ਵਾਲੇ ਦਿਨਾਂ 'ਚ ਇਹ ਮਰਸੀ ਵੈਲਫੇਅਰ ਸੁਸਾਇਟੀ ਬਹੁਤ ਹੀ ਤੇਜ਼ੀ ਨਾਲ ਲੋਕੀ ਇਹਨੂੰ ਪਿਆਰ ਕਰ ਰਹੇ ਆ, ਅੱਗੇ ਵਧਾ ਰਹੇ ਆ, ਕਿਉਂਕਿ ਚੰਗੇ ਕੰਮ ਆ, ਚੰਗੀ ਸੋਚ ਨਾਲ ਅਸੀਂ ਅੱਗੇ ਵਧ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਸਾਰੇ ਪਬਲਿਕ ਵੀ, ਪ੍ਰਸ਼ਾਸਨ ਵੀ ਸਾਡਾ ਸਾਥ ਦੇ, ਕਿਉਂਕਿ ਇਹ ਜਿਹੜੀ ਮਰਸੀ ਵੈਲਫੇਅਰ ਸੁਸਾਇਟੀ ਹੈ, ਕਿਸੇ ਪਾਰਟੀ ਨਾਲ ਅਟੈਚ ਨਹੀਂ ਆ। ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ। ਇਹਦੇ 'ਚ ਕੋਈ ਜਾਤ ਪਾਤ ਨਹੀਂ ਆ, ਇਹ ਸਾਰੇ ਧਰਮਾਂ ਲਈ ਆ ਮਰਸੀ ਵੈਲਫੇਅਰ ਸੁਸਾਇਟੀ। ਇਸ ਲਈ ਹਰ ਇੱਕ ਧਰਮ ਦੇ ਜਿੰਨੇ ਵੀ ਅ, ਲੋਕ ਆ, ਉਹਨਾਂ ਨੂੰ ਅ, ਆਪਣੇ ਬੁਲਾਉਂਦੇ ਆ ਵੀ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਚੰਗੇ ਕੰਮ ਕਰੀਏ।
ਮੇਰਾ ਨਾਮ ਮੋਨਿਕਾ, ਡਿਸਟ੍ਰਿਕਟ ਪਠਾਨਕੋਟ, ਦੀਨਾਨਗਰ ਦੀ ਮੈਂ ਰਹਿਣ ਵਾਲੀ ਹਾਂ। ਮਰਸੀ ਵੈਲਫੇਅਰ ਸੁਸਾਇਟੀ ਦੇ ਵਿੱਚ ਐਜ਼ ਅ ਮੈਂ ਕੈਸ਼ੀਅਰ ਵਰਕ ਕਰ ਰਹੀ ਹਾਂ। ਮਰਸੀ ਵੈਲਫੇਅਰ ਸੁਸਾਇਟੀ ਕੀ ਕਰ ਰਹੀ ਹੈ ਕਿ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਇਹਦੇ ਵਿੱਚ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਜਿਹੜੀ ਯੂਥ ਸਾਡੀ ਨਸ਼ਿਆਂ ਵੱਲ ਡਿੱਗ ਰਹੀ ਹੈ, ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਕਿ ਤੁਸੀਂ ਆਪਣੀ ਲਾਈਫ 'ਚ ਕਿਸ ਤਰ੍ਹਾਂ ਬਿਲਡ ਹੋਣਾ, ਕਿਸ ਤਰ੍ਹਾਂ ਤੁਸੀਂ ਨਸ਼ਿਆਂ ਤੋਂ ਮਤਲਬ ਆਪਣਾ ਪਿੱਛਾ ਛੁਡਾਉਣਾ। ਉਹਨਾਂ ਨੂੰ ਕੀ ਹੈ, ਉਹਨਾਂ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਮਰਸੀ ਵੈਲਫੇਅਰ ਸੁਸਾਇਟੀ ਕੀ ਕਰ ਰਹੀ ਹੈ ਕਿ ਜਿਹੜੀ ਸਾਡੇ ਮਤਲਬ ਅ, ਗਰੀਬ ਪਰਿਵਾਰ ਦੀਆਂ ਬੇਟੀਆਂ ਨੇ, ਉਹਨਾਂ ਦੇ ਫ੍ਰੀ ਜਿਹੜੇ ਆ ਵਿਆਹ ਕਰਵਾ ਰਹੀ ਹੈ। ਉਹਨਾਂ ਨੂੰ ਦਹੇਜ ਵੀ ਦਿੱਤਾ ਜਾ ਰਿਹਾ ਮਰਸੀ ਵੈਲਫੇਅਰ ਸੁਸਾਇਟੀ ਵੱਲੋਂ। ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਆਸ਼ਾ ਹੈ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ। ਮਰਸੀ ਵੈਲਫੇਅਰ ਸੁਸਾਇਟੀ ਦੀ ਮੈਂ ਸੇਵਾ ਕਰ ਰਹੀ ਹਾਂ। ਮਹਿਲਾ ਮਰਸੀ ਵੈਲਫੇਅਰ ਸੁਸਾਇਟੀ ਦੀ ਮਹਿਲਾ ਵਿੰਗ ਪ੍ਰਧਾਨ ਹੂੰ ਮੈਂ, ਔਰ ਆਪਣੇ ਲਵਪ੍ਰੀਤ ਸਰ ਜੀ ਦਾ ਔਰ ਬਲਵਿੰਦਰ ਸਰ ਜੀ ਦਾ ਔਰ ਆਪਣੇ ਆਏ ਹੋਏ ਮਹਿਮਾਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਡੀ ਸੁਸਾਇਟੀ ਵਾਸਤੇ ਇਹ ਕੀਮਤੀ ਸਮਾਂ ਕੱਢ ਕੇ ਆਏ ਹੋਏ ਨੇ। ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਚੈਨਲ ਵਾਲਿਆਂ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡੀ ਸਹਾਇਤਾ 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 ਕੀਤੀ ਆ। ਸੋ ਮਰਸੀ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਤੇ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਮਰਸੀ ਵੈਲਫੇਅਰ ਸੁਸਾਇਟੀ ਪਿਛਲੇ ਤਿੰਨਾਂ ਸਾਲਾਂ ਤੋਂ ਜੋ ਵਰਕ ਕਰ ਰਹੀ ਹੈ, ਹੁਣ ਵੀ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ ਉੱਨੀ ਦਸੰਬਰ ਨੂੰ ਆਪਾਂ ਧਾਰੀਵਾਲ ਦੇ ਵਿੱਚ ਇੱਕ ਕ੍ਰਿਸਮਸ ਸੈਲੀਬ੍ਰੇਟ ਕਰਾ ਰਹੇ ਹਾਂ। ਗਰੀਬ ਇਹ ਆਪਣਾ ਜੋ ਵੀ ਅ, ਲੋੜਵੰਦ ਪਰਿਵਾਰ ਹਨ, ਉਹਨਾਂ ਦੀ ਜੋ ਹੈ ਮਦਦ ਕਰ ਰਹੇ ਹਾਂ, ਉਹਨਾਂ ਦੀ ਜੋ ਹੈ ਅ, ਬੱਚਿਆਂ ਦੀ ਸ਼ਾਦੀ ਕਰ ਰਹੇ ਨਾਲ ਜੋ ਵੀ ਲੋੜਵੰਦ ਸਮਾਨ ਹੈ, ਉਹ ਸੁਸਾਇਟੀ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਏਗਾ। ਮੈਂ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇਸ ਸਮੇਂ ਤੇ ਆ ਕੇ ਔਰ ਸਾਡੀ ਜਿਹੜੀ ਆ ਉਹ ਵਾਈਟ ਲਈ ਆ, ਤਾਂ ਕਿ ਕੋਨਿਆਂ ਕੋਨਿਆਂ ਤੱਕ ਆ ਪਹੁੰਚ ਸਕਣ। ਔਰ ਮੇਰਾ ਨਾਮ ਲਵਪ੍ਰੀਤ ਹੈ, ਮੈਂ ਡਿਸਟ੍ਰਿਕਟ ਗੁਰਦਾਸਪੁਰ ਧਾਰੀਵਾਲ ਦਾ ਰਹਿਣ ਵਾਲਾ। ਮਰਸੀ ਵੈਲਫੇਅਰ ਸੁਸਾਇਟੀ ਦੀ ਮੈਂ ਸੇਵਾ ਕਰ ਰਿਹਾ ਪ੍ਰੈਜ਼ੀਡੈਂਟ ਅਹੁਦੇ ਦੇ ਨਾਂ ਤੇ ਉੱਤੇ। ਔਰ ਇਸ ਮਰਸੀ ਵੈਲਫੇਅਰ ਸੁਸਾਇਟੀ ਦੇ ਵਿੱਚ ਗਰੀਬਾਂ ਬੱਚਿਆਂ ਦੀ ਹੈਲਪ ਕੀਤੀ ਜਾਂਦੀ ਨੇ, ਜਿਵੇਂ ਕਿ ਟਿਊਸ਼ਨਾਂ ਪੜ੍ਹਾਈਆਂ ਜਾਂਦੀਆਂ, ਸਿਲਾਈ ਕਰਾਈ ਜਾਂਦੀ ਨੇ ਔਰ ਬਿਊਟੀ ਪਾਰਲਰ ਦੇ ਕੋਰਸ ਕਰਾਏ ਜਾਂਦੇ ਆ, ਔਰ ਨਸ਼ਿਆਂ ਤੋਂ ਆਜ਼ਾਦ ਕਰਾਉਣ ਵਾਸਤੇ ਬੱਚਿਆਂ ਨੂੰ ਅਸੀਂ ਗੇਮਾਂ ਵੱਲ ਲੈ ਕੇ ਜਾ ਰਹੇ ਹਾਂ। ਔਰ ਇਹਦੇ ਨਾਲ ਨਾਲ ਹੀ ਅਸੀਂ ਉੱਨੀ ਤਰੀਕ ਨੂੰ ਬੱਚਿਆਂ ਦੀ ਮੈਰਿਜ ਕਰਾ ਰਹੇ ਹਾਂ, ਲੋੜਵੰਦਾਂ ਦੀ ਸਮਾਨ ਦਿੱਤਾ ਜਾ ਰਿਹਾ ਵਾ। ਔਰ ਰੋਮਿਕਾ ਜੀ ਅਸੀਂ ਬੁਲਾਈ ਹੋਈ ਆ, ਮਸੀਹ ਸਿੰਗਰ। ਔਰ ਬਾਕੀ ਮੈਂ ਤੁਹਾਡੇ ਨਾਲ ਇੰਨੀ ਕੀ
ਸਰ, ਜਿਹੜਾ ਵਿੱਤੀ ਅ, ਆਮਦਨ ਆ ਰਹੀ ਆ, ਤੁਸੀਂ ਇੰਨੇ ਕੰਮ ਕਰ ਰਹੇ ਹੋ, ਇਹ ਪੈਸਾ ਜਿਹੜਾ ਕਿੱਥੋਂ ਆ ਰਿਹਾ ਤੁਹਾਡਾ?
ਇਹ ਪੈਸਾ ਜਿਹੜਾ ਵਾ ਇਸ ਤਰੀਕੇ ਨਾਲ ਆ ਰਿਹਾ ਵਾ ਕਿ ਹਰ ਵੀਰ ਭਰਾ ਜਿੰਨੇ ਵੀ ਸਾਡੇ ਪੰਜਾਬ ਲੈਵਲ ਤੇ, ਗੁਰਦਾਸਪੁਰ ਲੈਵਲ ਤੇ, ਪਠਾਨਕੋਟ ਲੈਵਲ ਤੇ ਜੁੜੇ ਹੋਏ ਨੇ, ਇਹ ਥੋੜ੍ਹਾ ਥੋੜ੍ਹਾ ਦਾਨ ਭੇਜਦੇ ਨੇ ਔਰ ਉਹਨਾਂ ਦੇ ਜ਼ਰੀਏ ਜੇ ਕੰਮ ਕੀਤੇ ਜਾਂਦੇ ਨੇ।
ਕਿੰਨੀ ਦੇਰ ਹੋ ਗਈ ਸਰ ਇਸ ਸੁਸਾਇਟੀ ਨੂੰ ਚਲਾਉਂਦੇ?
ਸੁਸਾਇਟੀ ਨੂੰ ਚੱਲਦਿਆਂ ਦੋ ਸਾਲ ਹੋ ਗਏ ਨੇ।
ਆਉਣ ਵਾਲੇ ਸਮੇਂ 'ਚ ਕਦੀ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਕੀ ਕੀ ਕੰਮ ਜਿਹੜੇ ਕੀਤੇ ਗਏ ਆ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਨਵਰੀ ਤੋਂ ਬਾਅਦ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਜਾਈਏ ਔਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਜਿਹੜਾ ਨਸ਼ਿਆਂ ਤੋਂ ਧਿਆਨ ਘੱਟ ਜਾਵੇ।
ਲੜਕੀਆਂ ਵਾਸਤੇ ਖਾਸ ਕਰਕੇ ਕੀ ਮੈਸੇਜ ਹੈ?
ਲੜਕੀਆਂ ਵਾਸਤੇ ਅਸੀਂ ਬਿਊਟੀ ਪਾਰਲਰ ਦੇ ਉਪਰਾਲੇ ਕੀਤੇ ਨੇ, ਕੰਪਿਊਟਰ ਟ੍ਰੇਨਿੰਗ ਦੇ ਉਪਰਾਲੇ ਕੀਤੇ ਨੇ, ਹੋਰ ਵੀ ਥਰਮਾਕੂਲ ਅਸੀਂ ਸਾਡੀ ਵਿਚਾਰ ਚੱਲ ਰਹੀ ਆ ਕਿ ਅਸੀਂ ਥਰਮਾਕੂਲ ਦੇ ਪਲਾਂਟ ਲਾਈਏ ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਬਾਹਰ ਅੰਦਰ ਕੰਮ ਕਰਦੀਆਂ, ਉਹ ਪਲਾਂਟ ਦੇ ਉੱਤੇ ਕੰਮ ਕਰ ਸਕਣ।